ਕੈਨੇਡਾ ਦੀ ਰਾਜਨੀਤੀ ਦੇ ਵਿੱਚ ਜਾਂ ਫਿਰ ਊਰਜਾ ਖੇਤਰ ਦੇ ਵਿੱਚ ਵੱਡਾ ਇਤਿਹਾਸਕ ਫੈਸਲਾ ਲਿਆ ਗਿਆ ਜਾਂ ਫਿਰ ਐਮਓਯੂ ਸਾਈਨ ਕੀਤਾ ਗਿਆ। ਕੈਲਗਰੀ ਦੇ ਵਿੱਚ ਪ੍ਰਧਾਨ ਮੰਤਰੀ ਮਾਰਕ ਕਾਰਨੀ, ਅਲਬਰਟਾ ਪ੍ਰੀਮੀਅਰ ਡੈਨੀਅਲ ਸਮਿਥ ਨੇ ਇੱਕ ਇਤਿਹਾਸਕ ਐਮਓਯੂ ਦੇ ਉੱਪਰ ਸਾਈਨ ਕੀਤੇ ਨੇ, ਦਸਤਖਤ ਕੀਤੇ ਨੇ, ਜੋ ਇੱਕ ਨਵੀਂ ਵੈਸਟ ਕੋਸਟ ਤੇਲ ਪਾਈਪਲਾਈਨ ਦਾ ਰਾਹ ਖੋਲ੍ਹਦਾ ਹੈ। ਸਿਰਫ ਪਾਈਪਲਾਈਨ ਨਹੀਂ, ਇਹ ਕਿਹਾ ਜਾ ਰਿਹਾ ਕਿ ਕੈਨੇਡਾ ਦੇ ਸਭ ਤੋਂ ਵੱਡੇ ਊਰਜਾ ਪ੍ਰੋਜੈਕਟਾਂ ਦੇ ਵਿੱਚੋਂ ਇੱਕ ਹੋ ਸਕਦਾ ਹੈ। ਐਮਓਯੂ ਦੇ ਤਹਿਤ ਜੇਕਰ ਦੇਖਿਆ ਜਾਵੇ, ਅਲਬਰਟਾ 1 ਅਪ੍ਰੈਲ ਤੋਂ $130 ਪ੍ਰਤੀ ਟਨ ਕਾਰਬਨ ਕੀਮਤ ਲਾਗੂ ਕਰੇਗਾ, ਜੋ ਸੰਘੀ ਬੈਂਚਮਾਰਕ ਤੋਂ ਵੀ ਜ਼ਿਆਦਾ। ਇਸ ਦੇ ਬਦਲੇ ਓਟਾਵਾ ਨੇ ਕਲੀਨ ਇਲੈਕਟ੍ਰਿਸਿਟੀ ਰੈਗੂਲੇਸ਼ਨ ਨੂੰ ਅਸਥਾਈ ਤੌਰ ਤੇ ਰੋਕਣ ਦੇ ਲਈ ਹਰੀ ਝੰਡੀ ਆ ਜਿਹੜੀ ਉਹ ਵੀ ਦੇ ਦਿੱਤੀ ਆ। ਤਾਂ ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰੀਕੇ ਦਾ ਫੈਸਲਾ ਹੁੰਦਾ। ਤਾਂ ਹੁਣ ਤਿੰਨ ਪੱਖੀ ਗੱਲਬਾਤਾਂ, ਜਿਸ ਦੇ ਵਿੱਚ ਫੈਡਰਲ, BC, Alberta ਤੇ ਜਿਸ ਦੇ ਵਿੱਚ ਤੱਟੀ ਸੁਰੱਖਿਆ, ਟੈਂਕਰ ਨਿਯਮ ਅਤੇ ਫਰਸਟ੍ਰੇਸ਼ਨ ਸਮਰਥਨ ਤੇ ਉੱਪਰ ਫੈਸਲਾ ਕਰਨ ਗਿਆ। ਤਾਂ ਹੁਣ ਦੇਖਣਾ ਹੋਵੇਗਾ ਕਿ ਪਾਈਪਲਾਈਨ ਵਾਸਤੇ ਰਾਹ ਸਾਫ਼ ਹੋਵੇਗਾ ਜਾਂ ਫਿਰ ਇਸ ਦਾ ਵਿਰੋਧ, BC ਦਾ ਜਿਹੜਾ ਵਿਰੋਧ ਆ, ਇਸ ਨੂੰ ਰੋਕ ਦੇਵੇਗਾ।